ਬਾਬਾ, ਕੀ ਕਰਦਾ ਇੱਥੇ?
ਲੋ ਲੋ ਮਹਾਰਾਜ, ਲੋ।
ਬਾਬਾ, ਬੰਦ ਕਰ ਦੇ, ਤੇਰੀ ਫੋਟੋ ਆਈ ਹੋਈ ਤਾਸ਼ ਖੇਡਦੀ ਹੈ। ਦੋ ਦੋ ਮਿੰਟ ਬੰਦ ਕਰ ਦਿਓ ਤਾਸ਼, ਦੋ ਮਿੰਟ ਬੰਦ ਕਰ ਦਿਓ ਯਾਰ। ਨਹੀਂ ਨਹੀਂ ਨਹੀਂ।
ਜਾਣਾ ਉਹਨੂੰ ਬੜਾ।
ਤਲਾਸ਼ੀ ਹੋ ਗਈ। ਦਿਓ ਦਿਓ ਤਲਾਸ਼ੀ। ਅਰੇ ਮੈਂ ਛੋੜ ਦੇ ਇਹਨੂੰ। ਤੈਨੂੰ ਨੰਗਾ ਕਰਕੇ ਆ ਵੀ ਕਰਨਾ, ਕੀ ਕਰਨਾ?
ਸਿਗਰਟੀਆਂ ਬੋਝਾ ਹੱਥ ਦਾ।
ਉਹ ਟੀਕਾ ਲਾਉਣਾ। ਕੀ ਨਾਂ ਤੇਰਾ?
ਵਿਪਨ।
ਤੈਨੂੰ ਦਾਖਲ ਕਰਨੇ ਆ, ਠੀਕ ਆ? ਹਸਪਤਾਲ ਨਸ਼ਾ ਛੁਡਾਈ। ਨਸ਼ਾ ਕਰਦੇ ਹੋ?
ਹਾਂਜੀ।
ਟੀਕਾ ਲਾਉਂਦੇ ਹੋ? ਕੀ ਨਾਮ ਤੇਰਾ?
ਵਿਪਨ।
ਭਾਈ, ਉਧਰ ਨੂੰ ਥੋੜਾ ਥੋੜਾ ਨਾਲ ਹੋ ਜੇ।
ਸੁਭਾਸ਼, ਸੁਭਾਸ਼।
ਗਿਆ ਵਾ?
ਨਹੀਂ ਕੁਮਾਰ।
ਨਸ਼ਾ ਕਦੋਂ ਕਰਦਾ?
ਨਸ਼ਾ ਲੱਗ ਗਿਆ ਦਾ ਹੀ।
ਕਿਹਨੇ ਲਾਇਆ?
ਮਜਬੂਰੀ ਚ ਕਰਨਾ।
ਚਲੋ ਫਿਰ ਤੁਹਾਨੂੰ ਦਾਖਲ ਕਰਾਈਏ ਰੀਹੈਬਿਲਿਟੇਸ਼ਨ, ਤੁਹਾਨੂੰ ਹਸਪਤਾਲ ਦਾਖਲ ਕਰਾ ਦਿੰਦੇ ਹਾਂ। ਲਓ ਇਹਨਾਂ ਨੂੰ। ਚਲੋ, ਹੁਣ ਦਾਖਲ ਕਰਾਵਾਂਗੇ, ਚਲੋ ਹਸਪਤਾਲ।
ਹਲੋ ਹਲੋ ਹਲੋ।
ਕੋਈ ਗੱਲ ਨਹੀਂ, ਕੰਮ ਤਾਂ ਨਸ਼ਾ ਵੀ ਕਰਦਾ ਨਾਲ। ਹੁਣ ਦਾਖਲ, ਨਸ਼ਾ ਛੱਡੋਗੇ ਫਿਰ ਛਡਾਉਣਾ ਤੁਹਾਨੂੰ। ਚਲੋ ਆਓ। ਅਰੇ ਕੋਈ ਨਹੀਂ ਗੱਲ, ਕੁਛ ਨਹੀਂ ਕਰਨਾ, ਤੁਹਾਨੂੰ ਨਸ਼ਾ ਛਡਾਓ ਕੇਂਦਰ 'ਚ ਦਾਖਲ ਕਰਾਵਾਂਗੇ।
ਮੂੰਹ ਮੂੰਹ ਤੇ ਬਣਾਓ ਇਹਨਾਂ ਦੇ, ਮੂੰਹ ਬੰਨੋ ਯਾਰ, ਮੂੰਹ ਬੰਨ, ਮੂੰਹ ਬੰਨੋ।
ਮਾਨਯੋਗ ਐਸਐਸਪੀ ਸ਼੍ਰੀ ਅਦਿੱਤਿਆ ਜੀ ਦੇ ਦਿਸ਼ਾ ਹੇਠਾਂ ਹੇਠ ਜਿਹੜੇ ਸ਼ਹਿਰ ਦੇ ਵੱਖ-ਵੱਖ ਥਾਵਾਂ ਦੇ ਜਿਹੜੇ ਹਾਈ ਸਪੋਰਟ ਨੇ, ਜਿੱਥੇ ਕੁਝ ਪੀਣ ਵਾਲੇ ਜਿਹਨਾਂ ਨੂੰ ਕਹਿ ਸਕਦੇ ਆ ਜਿਹੜੇ, ਉਹਨਾਂ ਨੂੰ ਅਸੀਂ ਚੈੱਕ ਕਰ ਰਹੇ ਹਾਂ। ਜਿੱਥੇ ਕੋਈ ਮਿਲਦਾ ਵਾ ਤਾਂ ਅਸੀਂ ਉਹਨਾਂ ਨੂੰ, ਜਿਹੜੇ ਪੀਣ ਵਾਲੇ ਆ, ਉਹਨਾਂ ਨੂੰ ਰੀਹੈਬਿਲਿਟੇਸ਼ਨ ਦਾਖਲ ਕਰਾਵਾਂਗੇ ਤੇ ਜਿਹੜੇ ਵੇਚਣ ਵਾਲੇ, ਜਿਹਨਾਂ ਕੋਲ ਲੈ ਕੇ ਆਉਂਦੇ ਨੇ, ਤੇ ਉਹਨਾਂ ਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ, ਪਰਚੇ ਕਰਾਂਗੇ। ਅਸੀਂ ਇਹੀ ਅਹ, ਸਾਡੇ ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਵੀ ਸ਼ਹਿਰ ਦੇ ਵਿੱਚ ਨਸ਼ੇ ਨੂੰ ਕਿਸੇ ਵੀ ਹਾਲ ਦੇ ਵਿੱਚ ਨਾ ਤਾਂ ਕਿਸੇ ਨੂੰ ਵਿਕਣ ਦੇਣਾ, ਨਾ ਹੀ ਜਿਹੜੇ ਪੀਂਦੇ ਆ ਇਹਨਾਂ ਨੂੰ ਹੀ ਅਸੀਂ ਛੁਡਵਾਉਣਾ ਹੈ। ਇਹ ਸਭ ਤੋਂ ਪਹਿਲਾਂ ਸਾਡੀ ਜਿਹੜੀ ਪੁਰਜੋਰ ਲੋਕਾਂ ਨੂੰ ਅਪੀਲ ਹੈ ਵੀ ਜਿਹੜਾ ਕੋਈ ਪੀਂਦਾ ਵਾ, ਉਹਨਾਂ ਦਾ ਬੱਚਾ ਸਾਨੂੰ ਦੱਸਣ, ਅਸੀਂ ਉਹਨੂੰ ਦਾਖਲ ਕਰਾਵਾਂਗੇ, ਨਸ਼ਾ ਛੁਡਾਵਾਂਗੇ, ਨਸ਼ਾ ਛੁਡਾਊ ਕੇਂਦਰ ਵਿੱਚ ਉਹਨੂੰ ਦਾਖਲ ਕਰਾਇਆ ਜਾਵੇ।
ਸਰ, ਈ ਰਿਕਸ਼ਾ ਵਾਲਿਆਂ ਦਾ ਬੜਾ ਰੋਲਾ ਪਿਆ, ਤੁਸੀਂ ਛਾਪੇਮਾਰੀ ਵੀ ਕਰ ਰਹੇ ਹੋ, ਬਹੁਤ ਸਾਰੇ ਈ ਰਿਕਸ਼ਾ ਦੇ ਵਿੱਚ।
ਜਿਹੜੇ ਈ ਰਿਕਸ਼ੇ ਵਾਲੇ ਨੇ, ਜਿਹੜੇ ਜੀ ਪੁਰਾਣਾ ਬੱਸ ਸਟੈਂਡ ਸੀ, ਉੱਥੇ ਕੁਝ ਖੜੇ ਹੁੰਦੇ ਨੇ ਜੀ ਜਿਹੜੇ ਨਸ਼ੇੜੀ, ਅਸੀਂ ਉਹਨੂੰ ਚੈੱਕ ਕਰਦੇ ਆ। ਦਿਨ ਬ ਦਿਨ ਅਸੀਂ ਇਹ ਮੁਹਿੰਮ ਜਾਰੀ ਰੱਖਾਂਗੇ ਤੇ ਜਿਹੜੇ ਪੀਣ ਵਾਲੇ ਉਹਨਾਂ ਨੂੰ ਅਸੀਂ ਰੀਹੈਬਿਲਿਟੇਸ਼ਨ ਦਾਖਲ ਕਰਾਵਾਂਗੇ ਤੇ ਜਿਹੜੇ ਵੇਚਣ ਵਾਲੇ ਉਹਨਾਂ ਦੇ ਉੱਤੇ ਅਸੀਂ ਕਾਨੂੰਨੀ ਕਾਰਵਾਈ, ਪਰਚੇ ਕੱਟਾਂਗੇ।
ਆ ਕਿੰਨੇ ਲੋਕ ਜਿਹੜੇ ਤੁਸੀਂ ਹੁਣ ਇੱਥੋਂ ਜਿਹੜੇ ਆ ਨਾਲ ਹੁਣੇ
ਅਸੀਂ ਚਾਨਣ ਦੀ ਮੜੀਆਂ, ਜਿਹੜਾ ਸਾਡਾ ਇਸਲਾਮਾਬਾਦ ਮਹੱਲਾ, ਉੱਥੋਂ ਅਸੀਂ ਦੋ ਲੋਕਾਂ ਨੂੰ ਅਹ, ਲਿਆ ਹਿਰਾਸਤ ਦੇ ਵਿੱਚ। ਉਹਨਾਂ ਨੂੰ ਚੈੱਕ ਕਰਦੇ ਆ ਉਹ ਕਿੱਥੋਂ ਲੈ ਕੇ ਆਏ ਸੀਗੇ, ਕੀ ਕਰਦੇ।
ਇਹਨਾਂ ਕੋਲੋਂ ਮਿਲਿਆ ਜੀ ਸਮਾਨ?
ਇਹਨਾਂ ਕੋਲ ਸਿਰਫ ਸਿਰਿੰਜ ਮਿਲੀ ਹੈ ਜੀ, ਹੋਰ ਕੋਈ ਸਮਾਨ ਨਹੀਂ ਮਿਲਿਆ।
ਅੱਛਾ, ਤੇ ਜਿਹੜੇ ਬੱਸ ਸਟੈਂਡ ਦੇ ਉੱਪਰ ਜਦੋਂ ਤੁਸੀਂ ਰੇਡ ਕੀਤੀ ਆ ਤੇ ਅੱਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੋ ਉੱਥੇ ਜਾ ਕੇ ਕਰਦੇ ਆ ਤੇ ਜਾਂ ਈ ਰਿਕਸ਼ਾ ਵਾਲੇ ਜਿਹੜੇ ਜਿਹੜੇ ਕਿਸੇ ਵੀ ਦਾਇਰੇ ਵਿੱਚ ਆਉਂਦੇ ਆ?
ਦੀਪੂ ਜੀ, ਤੁਹਾਨੂੰ ਯਾਦ ਹੋਊਗਾ ਵੀ ਇੱਕ ਵਾਰੀ ਤੁਸੀਂ ਖਬਰ ਲਾਈ ਸੀ ਤੇ ਉਹ ਆਪਾਂ ਅਹ, ਜਿਹੜੇ ਹੈਗੇ ਸੀ ਰਾਮਨਗਰ ਭੂਣਾ ਦੇ ਤਿੰਨ ਵਿਅਕਤੀਆਂ ਦੇ ਖਿਲਾਫ ਪਰਚਾ ਕੀਤਾ ਸੀਗਾ, ਤੇ ਉਹ ਹੁਣ ਦੁਬਾਰਾ ਚੈੱਕ ਕਰਦੇ ਵੀ ਉਹੀ ਤੇ ਲੜਕੇ ਨਹੀਂ ਜਿਹੜੇ ਭੱਜੇ ਨੇ, ਤਾਂ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਜਿਹੜੀ ਇਹ ਲਗਾਤਾਰ ਮੁਹਿੰਮ ਜਿਹੜੀ ਹੈ ਜਾਰੀ ਰਹੇਗੀ?
ਇਹ ਡੇ ਬੇ ਦਿਨ ਲਗਾਤਾਰ ਸਾਡੇ ਐਸਐਸਪੀ ਦੇ ਬੜਾ ਸਖਤ ਨਸ਼ਾ ਦੇਸ਼ ਨੇ ਵੀ ਡਰੱਗ ਨੂੰ ਕਿਸੇ ਵੀ ਕੀਮਤ ਤੇ ਆਪਾਂ ਨਾ ਵਿਕਣ ਦੇਣਾ ਹੈ ਤਾਂ ਨਾ ਕਿਸੇ ਨੂੰ ਕਰਨ ਦੇਣਾ ਹੈ।
ਇਹਨਾਂ ਦੇ ਉੱਪਰ ਹੁਣ ਪੁੱਛਗਿੱਛ ਕੀਤੀ ਜਾਏਗੀ ਕਿੱਥੋਂ ਲਿਆਂਦੇ ਸੀ।
ਇਹਨਾਂ ਨੂੰ ਪੁੱਛਿਸ਼ ਕਰਕੇ ਵੀ ਇਹ ਕਿੱਥੋਂ ਲਿਆਂਦੇ ਸੀ, ਉਹਦੀ ਕਾਰਵਾਈ ਕਰਾਂਗੇ।
ਇੱਕ ਕੁਐਸਚਨ।
ਗੁਰਦਾਸਪੁਰ 'ਚ ਆਏ ਹੋ ਤੇ ਤੁਹਾਨੂੰ ਇੱਥੇ ਦੇ ਮਾਹੌਲ ਤੇ ਜਲੰਧਰ ਦੇ ਮਾਹੌਲ 'ਚ ਕੀ ਫਰਕ ਰਿਹਾ ਲੱਗਾ ਤੇ ਕਿੱਦਾਂ ਦਾ ਜਿਹੜਾ ਹੁਣ ਅੱਗੇ ਜਿਹੜਾ ਹੈਗਾ, ਕਿਉਂਕਿ ਇਹ, ਅਹ, ਜਿਹੜਾ ਬਾਰਡਰ ਏਰੀਆ ਵਾ, ਇੱਥੇ ਕੰਮ ਦਾ ਕਿੱਦਾਂ ਦਾ ਤੁਹਾਨੂੰ ਲੱਗਦਾ ਕੀ ਚੱਲੇਗਾ?
ਕੀ ਚੁਣੌਤੀਆਂ ਰਹਿਣਗੀਆਂ?
ਦੇਖੋ ਜੀ, ਅ, ਮੈਂ ਅ, ਗੁਰਦਾਸਪੁਰ ਪੁਲਿਸ ਦਾ ਚਾਰਜ ਲਿਆ ਹੈਗਾ ਐਂਡ ਜਿਹੜੀ ਅ, ਗੁਰਦਾਸਪੁਰ ਪੁਲਿਸ ਦੀ ਜਿਹੜੀ ਸਾਡੀ ਜਿਹੜੀ ਹੈਗੀ ਅ, ਜਿਹਨੂੰ ਪ੍ਰਾਇੋਰਟੀ ਹੈਗੀ, ਗੁਰਦਾਸਪੁਰ ਪੁਲਿਸ ਦੀ ਜਿਹੜੀ ਪ੍ਰਾਇੋਰਟੀ ਹੈਗੀ, ਉਹ ਅ, ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਅ, ਅ, ਅਤੇ ਜਿਹੜੀ ਡੀਜੀਪੀ ਸਾਹਿਬ ਦੀ ਜਿਹੜੀ ਹੈਗੀ, ਪੰਜਾਬ ਸਰਕਾਰ ਦੀ ਜਿਹੜੀ ਪਾਲਿਸੀ ਹੈਗੀ, ਅ, ਉਸ ਉਸ ਦੇ ਤਹਿਤ ਜਿਹੜਾ ਸਾਡਾ ਅ, ਜਿਹੜਾ crime prevention, crime detection, public safety, woman safety, ਇਸ ਤੋਂ ਇਲਾਵਾ ਬਾਰਡਰ ਸਿਕਿਉਰਿਟੀ ਐਂਡ ਨਸ਼ੇ ਦੇ ਰਿਲੇਟਡ ਜਿੰਨੇ ਵੀ ਹੈਗੇ ਕ੍ਰਾਈਮ ਐਂਡ ਸਾਰੀ ਚੀਜ਼ਾਂ ਨੂੰ ਅਸੀਂ ਪ੍ਰੋਪਰਲੀ ਚੈੱਕ ਕਰਾਂਗੇ। ਐਂਡ ਇਹਦੇ 'ਤੇ ਸਾਡੀ ਟੀਮ, ਗੁਰਦਾਸਪੁਰ ਪੁਲਿਸ ਟੀਮ ਪੂਰੇ ਅ, ਤਰੀਕੇ ਨਾਲ ਜਿਹੜੀ ਹੈਗੀ ਡਟ ਕੇ ਅਸੀਂ ਇਸ ਫਰੰਟ ਤੇ ਕੰਮ ਕਰਾਂਗੇ। ਇਸ ਤੋਂ ਇਲਾਵਾ ਅਸੀਂ ਗੁਰਦਾਸਪੁਰ ਦੀ ਜਿਹੜੀ ਪਬਲਿਕ ਹੈ, ਉਹਨੂੰ ਵੀ ਅਪੀਲ ਕਰਦੇ ਹਾਂ ਕਿ ਬਈ ਅਗਰ ਉਹਨਾਂ ਦੇ ਅ, ਅ, ਕੋਈ ਫੀਡਬੈਕ ਹੈ, ਸੁਝਾਅ ਹੈ, ਉਹ ਵੀ ਮੈਨੂੰ ਆ ਕੇ ਕਦੇ ਵੀ ਅ, ਅ, ਮੈਨੂੰ ਆ ਕੇ ਮਿਲ ਸਕਦੇ ਨੇ। ਆਫਿਸ 'ਚ ਮੈਂ ਅਵੇਲੇਬਲ ਹੈਗਾ। ਜਿਹੜਾ ਵੀ ਬੰਦਾ ਜਿਨ੍ਹਾਂ ਦੇ ਕੋਈ ਇਸ਼ੂਜ਼ ਹੈਗੇ ਤੋ they are welcome ਕਿ ਉਹਨਾਂ ਨੂੰ ਮੈਂ ਅ, ਮੇਰੇ ਆਫਿਸ 'ਚ ਆ ਸਕਦੇ ਹੈਗੇ। ਐਂਡ ਬਾਕੀ ਅਸੀਂ ਇਸ ਚੀਜ਼ ਨੂੰ ਜਿਹੜੇ ਬਾਕੀ ਜਿਹੜੇ ਹੈਗੇ ਬਾਰਡਰ ਦੇ ਅ, ਜਿਹੜੇ ਥਾਣੇ ਹੈਗੇ ਐਂਡ ਪੋਸਟ ਹੈਗੇ, ਅ, ਉਸ ਤੋਂ ਰਿਲੇਟਡ ਜਿੰਨੇ ਵੀ ਅ, ਸਾਡੀ ਜਿਹੜੀ ਚੈਕਿੰਗਸ ਹੈ ਐਂਡ ਜਿਹੜੇ ਅਦਰ ਐਸਪੈਕਟ ਹੈਗੇ, ਉਹ ਜਾਰੀ ਰਹਿਣਗੇ ਜੀ।
ਸਰ, ਪੁਲਿਸ ਥਾਣੇ ਨੂੰ ਲੈ ਕੇ ਕਾਫੀ ਚੁਣੌਤੀ ਹੈ ਤੇ ਕਾਫੀ ਹਮਲੇ ਵੀ ਹੋਏ ਆ, ਚਾਹੇ ਤੁਸੀਂ ਉਹਦੇ ਉੱਪਰ ਸਕਸੈਸ ਵੀ ਕੀਤੀ ਹੈ, ਪਰ ਉਹਨੂੰ ਕਿਸ ਤਰ੍ਹਾਂ ਦੇਖੋਗੇ?
ਦੇਖੋ ਜੀ, ਹਾਲੇ ਮੈਂ ਐਜ਼ ਆਫ now join ਕੀਤਾ ਹੈਗਾ ਐਂਡ ਮੈਂ ਜਿੰਨੇ ਵੀ ਥਾਣੇ ਹੈਗੇ, ਪੁਲਿਸ ਚੌਕੀਜ਼ ਹੈਗੀ ਐਂਡ ਬਾਕੀ ਜਿਹੜੇ ਹੈਗੇ ਅ, ਜ- ਜ਼ਿਲ੍ਹੇ ਦੇ ਬਾਕੀ ਸਾਰੇ ਜਿਹੜੀ ਹੈਗੇ, ਉਹਨਾਂ ਦਾ ਚੈਕਿੰਗ ਕਰਾਂਗਾ, ਖੁਦ ਚੈੱਕ ਕਰਾਂਗਾ ਐਂਡ ਫਰਦਰ ਉਸ ਹਿਸਾਬ ਨਾਲ ਜਿਹੜਾ ਹੈਗਾ ਅੱਗੇ ਅਸੀਂ ਇਸ ਚੀਜ਼ ਨੂੰ।
ਸਭ ਕੁਝ ਚੌਂਕੀਦਾਰ ਬੜੇ ਪੁਰਾਣੇ ਲੱਗੇ, ਕਈ ਸਾਲ ਉਹਨਾਂ ਦੀ ਬਦਲੀ ਨਹੀਂ ਹੋ ਰਹੀ, ਕਈ ਕੀ ਕਾਰਨ ਬਦਲਾਅ?
ਦੇਖੋ ਜੀ, ਉਹ ਅਸੀਂ ਚੈੱਕ ਕਰ ਲਾਂਗੇ ਜੀ। ਜਿਹੜਾ ਐਡਮਿਨਿਸਟ੍ਰੇਟਿਵ ਜੋ ਵੀ ਹੋਏਗਾ ਹੋਏਗਾ ਉਸ ਹਿਸਾਬ ਨਾਲ ਅਸੀਂ ਇਸ ਚੀਜ਼ ਨੂੰ ਅੱਗੇ ਇਨੀਸ਼ੀਏਟ ਕਰ ਲਾਂਗੇ। ਠੀਕ ਹੈ, thank you.
ਠੀਕ ਹੈ।